ਇਹਨੂੰ 5 ਸਾਲ ਹੋ ਗਏ ਸਰਦੀਰ ਬਗਿਆ ਹੀ ਟਰਾਲਾ ਚੋਂਦਾ ਹੀ ਡਰਾਈਵਰ ਸੀਗਾ ਕੀ ਘਟਨਾ ਹੋਈ ਉਹ ਟਰਾਲਾ ਨਈ ਕੋਈ ਭੜਨ ਲੱਗਾ ਜੀ ਤਸਵੀਰਾਂ ਦੱਸਿਆ ਜਾਂ ਵੀਡੀਓ ਦੇ ਵੇਖਿਆ ਮਾਰਿਆ ਕਿ ਆ ਟਰਾਲਾ ਪੜ ਗਿਆ ਕੋਈ ਹੋਰ ਕਿਤਾ ਪੜ ਲੱਗਾ ਇਹ ਥੋੜਾ ਚੱਕੋ ਮੁੰਡਾ ਸੀ ਉਹਦਾ ਮਾਮਾ ਜੀ ਜੀਦੇ ਹੋਏ ਨਾਲ ਇਥੇ ਕੰਮ ਕਰਦੇ ਉਹਨਾਂ ਨੇ ਸੰਤ ਚ ਦੱਸਿਆ ਕਿ ਚਾਹ ਗੱਲ ਬਾਤ ਕਿ ਮੈਚਿੰਗ ਹੋ ਗਈ ਗੇ ਨਾ ਇਹਨੂੰ 5 ਸਾਲ ਕਿੱਥੋਂ ਹੋ ਗਿਆ ਸਾਡੇ ਪੰਜ ਸਾਲ ਆਉਂਦੇ ਇਹ ਮਾਲਕਾਂ ਦੇ ਪ੍ਰਸ਼ਾਸਨ ਸਾਨੂੰ ਕੋਈ ਹਮਨ ਕਰਨਿਆ ਜੀ ਸਾਡੀ ਹੁਣ ਰੈਡ ਬਾਦੀ ਹੈ ਜੀ ਸਾਨੂੰ ਸਰਕਾਰ ਕਾਰਗਰੀ ਅਪੀਲਿਆ ਤੇ ਸਾਨੂੰ ਵਾੜਾ ਬੱਚੇ ਦੀ ਬਾਦੀ ਨੇ ਜਲਦੀ ਜਲਦੀ ਨੂੰ ਮਾਸ਼ੀ जल्दी ਚੜ ਗਏ ਮਰੇ ਇਹ ਬੋਲੀ ਨਹੀਂ ਬਚਿਆ ਤੇ ਦੰਦ ਨਹੀਂ ਬਚਿਆ ਦੁੱਖ ਕਿਤੇ ਵੱਡਾ ਆ ਪਾ ਆ ਦੁੱਖ ਬੜੀ ਖੁਸ਼ੀਆਂ ਤੇ ਚਾਵਾਂ ਨਾਲ ਬੇਟੀ ਦਾ ਵਿਆਹ ਕੀਤਾ 2018 5 ਮਾਰਚ ਨੂੰ ਵਿਆਹ ਹੋਇਆ 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ 2019 ਦੇ ਵਿੱਚ 10ਵੇਂ ਮਹੀਨੇ ਬਾਹਰ ਗਿਆ ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਹੈ ਜੋ ਗਿਆ ਕਿ ਮੈਂ ਘਰ ਬਣਾ ਲਾਂਗਾ ਫਿਰ ਇੱਕੀ ਵਾਰ ਮੈਂ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੁਣ ਸੁਣਿਆ ਗਿਆ ਕਿ ਦਸਵੇਂ ਮਹੀਨੇ ਆਉਣ ਵਾਲਾ ਸੀ ਪਹਿਲਾਂ ਮੈਂ ਸੁਣਿਆ ਕਿਸੇਵੇਂ ਸੱਤਵੇਂ ਮਹੀਨੇ ਆਉਣਾ ਫਿਰ ਸੁਣਨ ਮੇ ਵਿਚੇ ਅੱਠਵਾਂ ਮਹੀਨਾ ਚੜਿਆ ਕਿ ਐਸੀ ਮੰਦਪਗਣੀ ਖਬਰ ਆਈ ਕਿ ਐਕਸੀਡੈਂਟ ਹੋਇਆ ਜਿੱਥੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋ ਆਈਆਂ ਉਹਨਾਂ ਦੇਖ ਕੇ ਫਟਵਾਉਂਦੇ ਸੀ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਦੀ ਮਰ ਦਿੱਤੀ ਹੋਈ ਕੋਸ਼ਿਸ਼ ਵੀ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਛ ਅਸੀਂ ਕਰ ਸਕਦੇ ਜੋ ਹੁਣ ਇਹ ਹੀ ਗੁਆ ਰਿਆ ਕਿ ਜੇ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਤੇਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਤ ਜਲਤ ਉਹਦੀ ਮ੍ਰਿਤਕ ਦੇ ਜਿਹੜੀ ਹੈ ਕਿਥੇ ਉਹਨਾਂ ਦੇ ਪਿੰਡ ਚੰਨੇਵਾਲ ਪਹੁੰਚਾਈ ਜਾਏ ਤਾਂ ਕਿ ਅਸੀਂ ਸਾਰੇ ਉਹਨੇ ਦੇ ਮਾਪੇ ਪਣਪਰਾ ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਤੇ ਅੰਤਮ ਉਹਨਾਂ ਦੇ ਜਿਹੜੀ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹ ਕਿ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀ ਆ ਆਪਣੇ ਹੱਥਾਂ ਦੇ ਨਾਲ ਉਹਨੂੰ ਵਿਦਾ ਕਰ ਸਕੀਏ ਇਹੀ ਹੈ ਕਿ ਸਰਕਾਰ ਦੇ ਅਗੇ ਗੁਹਾਰਿਆ ਕਿ ਜਲਤ ਜਲਤ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇ ਦੇ ਨੂੰ ਇੰਡੀਆ ਲਿਆਉਣ ਦੀ ਸਾਡੀ ਇਹੀ ਉਹਨਾਂ ਅਗੇ ਬੇਨਤੀ ਹੈ